ਦੋਸਤੋ, ਛੱਬੀ ਤਰੀਕ ਨੂੰ ਜਿਹੜਾ ਟਰੈਕਟਰ ਮਾਰਚ ਕਰ ਰਹੇ ਆ ਪੂਰੇ ਭਾਰਤ ਦੇ ਵਿੱਚ, ਕਿਉਂਕਿ ਜਿਹੜੇ ਆਪਣੇ ਮੋਰਚੇ ਚੱਲ ਰਹੇ ਆ ਸ਼ੰਭੂ, ਖਨੌਰੀ, ਆਪਣੇ ਐਮਐਸਪੀ ਨੂੰ ਲੈ ਕੇ, ਹੋਰ ਮੰਗਾਂ ਨੂੰ ਲੈ ਕੇ, ਬਾਰਾਂ ਤੇਰਾਂ ਜਿਹੜੀਆਂ ਮੰਗਾਂ ਆਪਣੀਆਂ, ਉਹਦੇ ਸਬੰਧ ਵਿੱਚ ਆਪਾਂ ਲਗਾਤਾਰ ਤੇਈ ਫਰਵਰੀ ਤੋਂ ਬੈਠੇ ਹੋਏ ਆ ਤੇ ਲੜ ਰਹੇ ਆ। ਉਸ ਸਬੰਧ ਵਿੱਚ ਜੋ ਟਰੈਕਟਰ ਮਾਰਚ ਕੀਤੇ ਆ, ਉਹ ਸਾਰੇ ਸਾਥੀ ਉਹਦਾ ਪੁਆਇੰਟ ਨੋਟ ਕਰ ਲੈਣ, ਕਿਉਂਕਿ ਆਪਾਂ ਇਹਦੇ 'ਚ ਇੱਕ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਮੰਗ ਪੱਤਰ ਦੇਣ ਦਾ ਵੀ ਪ੍ਰੋਗਰਾਮ ਉਲੀਕਿਆ ਵਾ, ਕਿਉਂਕਿ ਜਿਹੜੇ ਮੋਦੀ ਫੇਰੀ ਨਾਲ ਜੋੜ ਕੇ ਤਿੰਨ ਸੌ ਸੱਤ ਦੇ ਪਰਚੇ ਦਰਜ ਹੋਏ ਆ, ਉਹ ਮੰਗ ਪੱਤਰ ਵੀ ਦਿੱਤੇ ਜਾਣਗੇ ਆਪ ਦੇ ਐਮਐਲਏ ਨੂੰ। ਸੋ ਉਹਦੇ ਵਿੱਚ ਜਿਹੜੇ ਪੁਆਇੰਟ ਕੀਤੇ ਆ, ਜ਼ਿਲ੍ਹੇ ਪੁਆਇੰਟ ਜਿੱਥੇ ਆਪਾਂ ਇਹ ਮਾਰਚ ਕਰਨੇ ਆ, ਫਿਰੋਜ਼ਪੁਰ ਜ਼ਿਲ੍ਹੇ ਦੇ ਹੈਗੇ ਆ ਜੀਰਾ, ਮੱਲਾਂਵਾਲਾ, ਘੱਲ ਖੁਰਦ, ਮਖੂ ਤੇ ਤਲਵੰਡੀ ਭਾਈ। ਪੰਜ ਥਾਵਾਂ ਤੇ ਝੰਡਾ ਮਾਰਚ ਆਪਾਂ ਕਰਾਂਗੇ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਇਸੇ ਤਰ੍ਹਾਂ ਮੋਗੇ ਦੇ ਵਿੱਚ ਡਕਰੂ, ਜਿੱਥੇ ਸੈਲੋ ਵੀ ਆ, ਬਾਘਾ ਪੁਰਾਣਾ, ਧਰਮਕੋਟ ਤੇ ਅਜੀਤਵਾਲ, ਇੱਥੇ ਵੀ ਮਾਰਚ ਕਰਕੇ ਮੰਗ ਪੱਤਰ ਦਿੱਤੇ ਜਾਣਗੇ। ਫਰੀਦਕੋਟ ਦੇ ਵਿੱਚ ਫਰੀਦਕੋਟ, ਗੋਲੇ ਵਾਲਾ ਤੇ ਜੈਤੋ, ਇਹ ਤਿੰਨ ਥਾਵਾਂ ਤੇ ਆਪਾਂ ਮਾਰਚ ਕਰਾਂਗੇ। ਬਠਿੰਡੇ ਦੇ ਵਿੱਚ ਰਾਮਪੁਰਾ, ਭਗਤਾ ਭਾਈ ਕੇ, ਇਸ ਤੋਂ ਬਿਨਾਂ ਇੱਕ ਅੱਧਾ ਪੁਆਇੰਟ ਹੋਰ ਵੱਧ ਸਕਦਾ ਵਾ। ਗੁਰਦਾਸਪੁਰ ਦੇ ਵਿੱਚ ਫਤਿਹਗੜ੍ਹ ਚੂੜੀਆਂ ਦੇ ਵਿੱਚ ਦੋ ਮਾਰ ਤੇ ਹਰਗੋਬਿੰਦਪੁਰਾ, ਡੇਰਾ ਬਾਬਾ ਨਾਨਕ, ਤਿੰਨ ਥਾਵਾਂ ਤੇ ਝੰਡਾ ਮਾਰਚ ਕੀਤ ਕਰਕੇ ਜਿਹੜੇ ਮੰਗ ਪੱਤਰ ਦਿੱਤੇ ਜਾਣਗੇ। ਮਾਨਸਾ ਦੇ ਵਿੱਚ ਇੱਕ ਥਾਂ ਤੇ ਮਾਨਸਾ ਹੀ ਹੋ ਕਰਾਂਗੇ। ਲੁਧਿਆਣੇ ਦੇ ਸਿੱਧਵਾਂ ਬੇਟ ਬਲਾਕ ਦੇ ਵਿੱਚ ਝੰਡਾ ਮਾਰਚ ਕਰਕੇ ਮੰਗ ਪੱਤਰ ਦੇਵਾਂਗੇ। ਪਟਿਆਲੇ ਦੇ ਵਿੱਚ ਇੱਕ ਪਟਿਆਲਾ ਲੋਕਲ ਮਹਾਰਾਣੀ ਪੈਲਸ, ਮਹਾਰਾਣੀ ਦਾ ਪੈਲਸ ਆ ਉੱਥੇ, ਬੰਦਾ ਬਹਾਦਰ ਚੌਂਕ ਸਮਾਣੇ ਕਰਾਂਗੇ। ਘਨੌਰ ਬਲਾਕ ਵੱਲੋਂ ਬਹਾਦਰਗੜ੍ਹ ਮਾਲ ਜਿਹੜਾ ਇਹਨਾਂ ਦਾ ਪੈਂਦਾ, ਮਾਲ ਪੈਂਦਾ ਬਹਾਦਰਗੜ੍ਹ, ਉੱਥੇ ਕੀਤਾ ਜਾਊਗਾ। ਇਹਦੇ ਨਾਲ ਹੀ ਪਾਤੜਾਂ ਦੇ ਵਿੱਚ ਵੀ ਇੱਕ ਝੰਡਾ ਮਾਰਚ ਕੀਤਾ ਜਾਊਗਾ। ਅੰਮ੍ਰਿਤਸਰ ਦੇ ਵਿੱਚ ਥੂਬਾ ਪਿੰਡ ਤੋਂ ਮਾਰਚ ਸ਼ੁਰੂ ਕਰਾਂਗੇ, ਇਹ ਸਾਥੀ ਇਲਾਕੇ 'ਚ ਕਰਨਗੇ। ਇੱਕ ਅਜਨਾਲੇ ਦੇ ਵਿੱਚ ਕੀਤਾ ਜਾਊਗਾ। ਜਲੰਧਰ ਦੇ ਵਿੱਚ ਜਲੰਧਰੀ ਢਿੱਲਵਾਂ ਸਾਈਡ ਤੇ ਕਰਨਗੇ ਸਾਥੀ ਉਸ ਇਲਾਕੇ ਦੇ ਵਿੱਚ। ਕਪੂਰਥਲੇ ਦੇ ਵਿੱਚ ਵੀ ਕਪੂਰਥਲੇ ਕੀਤਾ ਜਾਊਗਾ। ਮੋਹਾਲੀ ਦੇ ਵਿੱਚ ਬਨੂੜ, ਬਨੂੜ ਬਲਾਕ ਦੇ ਵਿੱਚ ਇਹ ਜਿਹੜੇ ਆ ਟਰੈਕਟਰ ਮਾਰਚ ਕੀਤੇ ਜਾਣਗੇ। ਇਸ ਤੋਂ ਇਲਾਵਾ ਸ਼ੰਭੂ ਮੋਰਚੇ ਦੇ ਉੱਤੇ ਜਿਹੜੇ ਸ਼ੰਭੂ ਦੇ ਨੇੜਲੇ ਪਿੰਡ ਆ, ਸ਼ੰਭੂ ਤੋਂ ਸ਼ੁਰੂ ਕਰਕੇ ਇਹਨਾਂ ਨੇੜਲੇ ਪਿੰਡਾਂ 'ਚ ਕੀਤਾ ਜਾਊਗਾ। ਸੋ ਇਹ ਸਾਰੇ ਸਾਥੀਆਂ ਨੂੰ ਦੱਸਤਾ ਵਾ ਤੇ ਟਾਈਮ ਨਾਲ ਦਸ ਕੁ ਵਜੇ ਮਾਰਚ ਸ਼ੁਰੂ ਕਰ ਦਿੱਤੇ ਜਾਣ, ਤਾਂ ਕਿ ਮੁੜ ਕੇ ਆਪਾਂ ਜਿਹੜੇ ਬੀਜੇਪੀ ਦੇ ਕੋਈ ਹੈਗੇ ਆ ਉਹਨਾਂ ਦੇ ਘਰਾਂ ਮੂਹਰੇ ਵੀ ਜਾਣਾ ਵਾ, ਕੋਈ ਸ਼ਾਪਿੰਗ ਮਾਲ ਆ ਉੱਥੇ ਵੀ ਜਾਣਾ, ਆਪਾਂ ਮੰਗ ਪੱਤਰ ਵੀ ਦੇਣੇ ਆ, ਸੋ ਟਾਈਮ ਨਾਲ ਸ਼ੁਰੂ ਕੀਤੇ ਜਾਣ। ਜੀਰੇ ਵਾਲਾ ਆਪਾਂ ਸ਼ੁਰੂ ਕਰਾਂਗੇ, ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਵਾ ਉੱਥੇ ਆਪਾਂ। ਸੁਖਮਨੀ ਸਾਹਿਬ ਦੇ ਪਾਠ ਤੋਂ ਤੁਰੰਤ ਬਾਅਦ, ਭੋਗ ਪੈਣ ਤੋਂ ਬਾਅਦ, ਜੀਰਾ ਸ਼ਰਾਬ ਫੈਕਟਰੀ ਤੋਂ ਇਕੱਠੇ ਹੋ ਕੇ ਤੇ ਆਪਾਂ ਮਾਰਚ ਸ਼ੁਰੂ ਕਰਾਂਗੇ। ਰੂਟ ਚਾਰਟ ਅੱਗੇ ਲੋਕਲ ਸਾਥੀਆਂ ਦੇ ਨਾਲ ਬਣ ਲੂਗਾ। ਸੋ ਮੈਂ ਇਹ ਸਿਰਫ ਮੇਨ ਪੁਆਇੰਟ ਬੋਲੇ ਆ, ਬਾਕੀ ਜਿਹੜਾ ਰੂਟ ਕੀ ਹੋਊਗਾ, ਪ- ਹੋਰ ਪੁਆਇੰਟ ਕੀ ਕੀ ਹੋਣਗੇ, ਇਹ ਲੋਕਲ ਸਾਥੀ ਆਪਸ ਵਿੱਚ ਆਪਣੇ ਆਪਣੇ ਇਲਾਕਿਆਂ ਦੀ ਲੀਡਰਸ਼ਿਪ ਨਾਲ ਕਰ ਲੈਣ। ਲੋਕਾਂ ਨੂੰ ਇਹ ਅਪੀਲ ਆ, ਭਰਾਵਾਂ ਨੂੰ ਸਾਰਿਆਂ ਨੂੰ, ਵੀ ਯਾਰ ਆਪਣਾ ਕੋਈ ਟਰੈਕਟਰ ਉਸ ਦਿਨ ਘਰੇ ਨਹੀਂ ਰਹਿਣਾ ਚਾਹੀਦਾ। ਜਿਹੜਾ ਪੁਆਇੰਟ ਵੀ ਚਾਹੇ ਕਿਸੇ ਜਥੇਬੰਦੀ ਦਾ ਤੁਹਾਡੇ ਨੇੜੇ ਆ, ਤੁਹਾਨੂੰ ਲੱਗਦਾ ਵੀ ਆਹ ਨੇੜੇ ਸਾਡੇ ਮਾਰਚ ਨਿਕਲ ਰਿਹਾ ਵਾ, ਉੱਥੇ ਵੱਧ ਤੋਂ ਵੱਧ ਗਿਣਤੀ 'ਚ ਪਹੁੰਚੋ। ਪੰਜਾਬ ਦੇ ਸਾਰੇ ਟਰੈਕਟਰ ਆਪਾਂ ਸੜਕਾਂ ਤੇ ਲੈ ਕੇ ਆਉਣੇ ਆ। ਦੇਸ਼ ਦੇ ਹੋਰਨਾਂ ਭਾਗਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਇਹ ਜਿਹੜੇ ਝੰਡਾ ਮਾਰਚਾ ਕੱਢਣੇ ਆ, ਤਾਂ ਕਿ ਅਸੀਂ ਇਸ ਘੋਲ ਨੂੰ ਤਾਕਤ ਦੇ ਸਕੀਏ ਤੇ ਜਿਹੜੀ ਆਪਣੀ ਲੜਾਈ ਚੱਲ ਰਹੀ ਆ, ਇਹਨੂੰ ਜਿੱਤ ਤੱਕ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।